ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਗ੍ਰੇ ਕਲਰ ਦੀ ਕਿਚਨ ਦੀ ਵੀਡੀਓ ਲੈ ਕੇ ਆਏ ਹਾਂਗੇ। ਇਹ ਕਿਚਨ ਆਪਾਂ ਨੇ ਪਿੰਡ ਦੀਨੇਵਾਲ, ਅ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਕੋਲੇ ਆਪਾਂ ਨੇ ਇਹ kitchen fitt ਕੀਤੀ ਹੈਗੀ। ਤੇ ਇਹ ਕਿਚਨ ਦੇ ਵਿੱਚ ਤੁਸੀਂ ਦੇਖੋਗੇ ਆਪਾਂ ਨੇ ਗ੍ਰੇ ਕਲਰ ਦੀ ਅਕ੍ਰੈਲਿਕ ਸ਼ੀਟ ਹੈ ਜਿਹੜੀ ਕਿ ਆਪਾਂ ਉਹ ਯੂਜ਼ ਕੀਤੀ ਹੈ ਔਰ ਇਨਰ ਸਾਈਡ ਦੇ ਉੱਤੇ ਆਪਾਂ ਨੇ H D M R material use ਕੀਤਾ ਹੈਗਾ। ਤੇ ਅੱਜ ਵੀ ਆਪਾਂ ਪਹਿਲਾਂ ਫਸਟ ਇੱਥੋਂ ਸਟਾਰਟ ਕਰਦੇ ਹਾਂ। ਇਸ ਅ, ਇਸ ਜਗ੍ਹਾ ਦੇ ਉੱਤੇ ਆਪਾਂ ਨੇ ਫਰਿੱਜ ਦੀ ਪ੍ਰੋਵੀਜ਼ਨ ਦਿੱਤੀ ਹੈ ਔਰ ਉੱਪਰ ਆਪਾਂ ਨੇ ਸਟੋਰੇਜ ਬਣਾਇਆ ਹੈਗਾ ਫਰਿੱਜ ਦੇ ਉੱਪਰ। ਅਗਲੀ ਸਾਈਡ ਦੇ ਉੱਤੇ ਓਵਨ ਮਾਈਕ੍ਰੋਵੇਵ ਦਾ ਇੱਕ ਸਟੋਰੇਜ ਬਣਾਇਆ ਹੈਗਾ ਔਰ ਉੱਪਰ ਵਾਲੀ ਸਾਈਡ ਦੇ ਉੱਤੇ ਆਪਾਂ ਨੇ ਸੈਲਫਾਂ ਪਾ ਕੇ ਕੋਈ ਵੀ ਸਮਾਨ ਆ ਆਪਾਂ ਇਸ ਦੇ ਅੰਦਰ ਰੱਖ ਸਕਦੇ ਹਾਂਗੇ। ਤੇ ਅਗਲੀ ਸਾਈਡ ਆ ਗਈ ਆਪਣੀ ਚਿਮਨੀ। ਚਿਮਨੀ ਆਪਾਂ ਨੇ ਹਿੰਦਵੇਅਰ ਦੀ ਯੂਜ਼ ਕੀਤੀ ਹੈ ਇੱਥੇ ਤਿੰਨ ਫੁੱਟ ਵਾਲੀ ਔਰ ਇਸ ਦੇ ਨਾਲ ਇੱਕ ਗਲਾਸ ਡੋਰਾਂ ਦੀ ਪ੍ਰੋਵੀਜ਼ਨ ਦਿੱਤੀ ਹੈਗੀ ਔਰ ਇਸ ਦੇ ਨੀਚੇ ਆਪਾਂ ਚੁੱਲ੍ਹਾ ਰੱਖਿਆ ਹੈਗਾ। ਚਿਮਨੀ ਤਿੰਨ ਫੁੱਟ ਦੀ ਯੂਜ਼ ਕਰਨ ਦਾ ਇਹ ਫਾਇਦਾ ਹੁੰਦਾ ਵੀ ਮਤਲਬ ਵੀ ਜਿਹੜਾ ਵੀ ਆਪਣਾ ਚੁ- ਚਿਮਨੀ ਦੇ ਅ, ਚੁੱਲ੍ਹੇ ਦੇ ਆਲੇ ਦੁਆਲੇ ਅ, ਜਿਹੜੀ ਆਪਣਾ ਧੂੰਆਂ ਹੁੰਦਾ ਹੈਗਾ, ਆਪਾਂ ਸਬਜ਼ੀ ਬਣਾਉਂਦੇ ਆ, ਪਰੌਂਠਿਆਂ ਦਾ ਧੂੰਆਂ, ਉਹ ਤਿੰਨ ਫੁੱਟ ਵਾਲੀ ਚਿਮਨੀ ਪੂਰੀ ਤਰ੍ਹਾਂ ਆਪਣੀ ਕਵਰ ਕਰ ਲੈਂਦੀ ਹੈ। ਔਰ ਇਸ ਦੇ ਅਗਲੀ ਸਾਈਡ ਦੇ ਉੱਤੇ ਵੀ ਆਪਣਾ ਗਲਾਸ ਵਾਲਾ ਡੋਰ ਆ ਗਿਆ ਔਰ ਲਾਸਟ ਦੇ ਉੱਤੇ ਆਪਣਾ ਆ ਗਿਆ ਡਿਸ਼ ਰੈਕ, ਭਾਂਡਿਆਂ ਵਾਲਾ ਟੋਕਰਾ। ਇਸ ਦੇ ਅੰਦਰ ਆਪਾਂ ਭਾਂਡੇ, ਸਟੀਲ ਦੇ ਭਾਂਡੇ ਕੋਈ ਵੀ ਆਪਾਂ ਇਸ ਦੇ ਨੀਚੇ ਟਰੇ ਵੀ ਲਗਾਈ ਹੋਈ ਹੈ। ਔਰ ਅਗਲੀ ਸਾਈਡ ਦੇ ਉੱਤੇ ਆਪਣਾ ਓਪਨ ਬਾਕਸ ਬਣਾਇਆ ਗਿਆ ਇੱਕ ਸੋਹਣਾ ਜਿਹਾ ਵੀ, ਮਤਲਬ ਇਹਦੇ ਵਿੱਚ ਫਲਾਵਰ ਪੋਟ ਵਗੈਰਾ ਕੋਈ ਵੀ ਆਪਾਂ ਰੱਖ ਸਕਦੇ ਹਾਂ। ਇਸ ਸਾਈਡ ਦੇ ਉੱਤੇ ਆ ਗਿਆ ਆਪਣਾ ਪੈਂਟਰੀ ਯੂਨਿਟ। ਪੈਂਟਰੀ ਯੂਨਿਟ ਆਪਾਂ ਹਮੇਸ਼ਾ ਗਲਾਸ ਵਾਲਾ ਹੀ ਯੂਜ਼ ਕਰਦੇ ਹਾਂ, ਗਲਾਸ ਵਾਲੀ ਪੈਂਟਰੀ। ਔਰ ਇਹ ਬਾਸਕਟਾਂ ਨੇ ਜਿੰਨੀਆਂ ਵੀ ਆਪਣੀਆਂ ਰਿਮੂਵੇਬਲ ਹੁੰਦੀਆਂ ਨੇ। ਅਗਲੀ ਸਾਈਡ ਆ ਗਿਆ ਆਪਣਾ ਡਬਲ ਡੋਰ ਕਰੋਕਰੀ ਯੂਨਿਟ ਔਰ ਅੰਦਰ ਵਾਲੀ ਸਾਈਡ ਦੇ ਉੱਤੇ ਆਪਾਂ ਨੇ ਵੁਡਨ ਟੱਚ ਰੱਖਿਆ ਹੈਗਾ ਔਰ ਇਸ ਦੇ ਵਿੱਚ ਗਲਾਸ ਵਾਲੀਆਂ ਚਾਰ ਸੈਲਫਾਂ ਲਗਾਈਆਂ ਨੇ। ਨੀਚੇ ਵਾਲੀ ਸਾਈਡ ਦੇ ਉੱਤੇ, ਫਸਟ ਸਾਈਡ ਦੇ ਉੱਤੇ ਆਪਾਂ ਨੇ ਇੱਕ ਸਟੋਰ ਬਣਾਇਆ ਹੈਗਾ ਸੈਲਫ ਦੇ ਕੇ, ਕੋਈ ਵੀ ਸਮਾਨ ਆਪਾਂ ਇਸ ਦੇ ਅੰਦਰ ਰੱਖ ਸਕਦੇ ਹਾਂ। ਅਗਲੀ ਸਾਈਡ ਦੇ ਉੱਤੇ ਆਪਣਾ ਆ ਗਿਆ ਗ੍ਰੇਨ ਟਰੋਲੀ, ਜਿਹਦੇ ਵਿੱਚ ਆਪਾਂ ਆਟਾ ਰੱਖ ਸਕਦੇ ਹਾਂ। ਔਰ ਇਸ ਦੇ ਉੱਪਰ ਵਾਲੀ ਸਾਈਡ ਦੇ ਉੱਤੇ ਆ ਗਿਆ ਆਪਣਾ ਚਕਲੇ ਵੇਲਣੇ ਵਾਸਤੇ ਆਪਾਂ ਨੇ ਰੈਕ ਬਣਾਇਆ ਹੈਗਾ। ਔਰ ਲਾਸਟ ਆਪਾਂ ਦਾਲਾਂ ਦੇ ਕੋਈ ਵੀ, ਖੰਡ ਦੇ ਕੋਈ ਵੀ ਆਪਾਂ ਕੰਟੇਨਰ ਇਸ ਦੇ ਅੰਦਰ ਰੱਖ ਸਕਦੇ ਹਾਂ। ਔਰ ਉੱਪਰ ਵਾਲੇ ਪਾਸੇ ਆ ਗਈ ਆਪਣੀ ਕਟਲਰੀ, ਇਹਦੇ ਵਿੱਚ ਕੜਛੀਆਂ, ਚਮਚ, ਕਰਦਾਂ, ਜਿਹੜਾ ਸਮਾਨ ਮਰਜ਼ੀ ਰੱਖੋ। ਔਰ ਅਗਲੀ ਸਾਈਡ ਦੇ ਉੱਤੇ ਇੱਕ ਵ- ਵੱਡਾ ਸਟੋਰੇਜ ਬਣਾਇਆ ਹੈਗਾ, ਇਹਦੇ ਵਿੱਚ ਕੋਈ ਵੀ ਸਮਾਨ, ਆਪਣੇ ਵੱਡੇ ਭਾਂਡੇ ਇਹਦੇ ਵਿੱਚ ਰੱਖ ਸਕਦੇ ਹਾਂ। ਜਿਹੜੀ ਪੂਰੀ ਕਿਚਨ ਆਪਣੀ ਪੂਰੀ ਕਿਚਨ ਆਪਣੀ ਹੈਂਡਲੈਸ ਬਣੀ ਹੋਈ ਹੈਗੀ। ਤੁਸੀਂ ਦੇਖੋਗੇ ਵੀ ਕਿਸੇ ਵੀ ਸਾਈਡ ਦੇ ਉੱਤੇ ਆਪਣਾ ਹੈਂਡਲ ਨਹੀਂ ਲੱਗਿਆ ਹੋਊਗਾ। ਤੇ ਇਹ ਪੂਰੀ ਕਿਚਨ ਆਪਾਂ ਨੇ ਸਲੈਬ ਵਾਲੀ ਕਿਚਨ ਬਣਵਾਈ ਹੈ ਤੇ ਇਸ ਦੇ ਅੰਦਰ ਆਪਾਂ ਨੇ ਚੌਵੀ ਇੰਚ ਦੀ ਸੈਲਫ ਪਵਾਈ ਹੈ ਔਰ ਉੱਪਰ ਵਾਲੀ ਸਾਈਡ ਦੇ ਉੱਤੇ ਆਪਣਾ ਨੈਨੋ ਵਾਈਟ ਪੱਥਰ ਲੱਗਿਆ ਹੈ, ਜਿਸ ਦੀ ਲੁੱਕ ਬਹੁਤ ਸੋਹਣੀ ਬਣੀ ਹੋਈ ਹੈ।
ਸਾਨੂੰ ਬਹੁਤ ਸਾਰੇ ਪੁੱਛਦੇ ਨੇ ਵੀ ਆਪਾਂ ਸੈਲਫ ਬਣਾਈਏ ਜਾਂ ਨਾ ਬਣਾਈਏ, ਕਿਉਂਕਿ ਸੈਲਫ ਦਾ ਰੀਜ਼ਨ ਇਹ ਹੁੰਦਾ ਵੀ ਸੈਲਫ ਬਣ ਜੇ ਤਾਂ ਸੋਲਿਡ ਹੈ ਕੰਮ, ਮਤਲਬ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਪੂਰੀ ਲਾਈਫ ਟਾਈਮ ਦੀ ਪੂਰੀ ਵਧੀਆ ਗਾਰੰਟੀ ਮਿਲਦੀ ਹੈ। ਤੇ ਚੌਵੀ ਇੰਚ ਦੀ ਸੈਲਫ ਬਣਾ ਕੇ ਤੁਸੀਂ ਇਸ ਦੇ ਉੱਪਰ ਪੱਥਰ ਰੱਖ ਸਕਦੇ ਹੋ, ਪੱਚੀ ਇੰਚ ਜਾਂ ਸਾਢੇ ਪੱਚੀ ਇੰਚ ਦਾ। ਤੇ ਇਹ ਕਿਚਨ ਦੇ ਵਿੱਚ ਮਤਲਬ ਜਿੰਨੀਆਂ ਆਪਾਂ ਨੂੰ ਅਸੈਸਰੀਆਂ ਚਾਹੀਦੀਆਂ ਸੀ ਮਾਡਲ, ਉਹ ਸਾਰੀਆਂ ਲੱਗ ਗਈਆਂ। ਕਰੋਕਰੀ ਯੂਨਿਟ ਆਪਣਾ ਲੱਗ ਗਿਆ, ਕੱਚ ਦੇ ਭਾਂਡਿਆਂ ਵਾਸਤੇ ਡਿਨਰ ਸੈੱਟ ਆਪਾਂ ਕਰੋਕਰੀ ਯੂਨਿਟ ਦੇ ਵਿੱਚ ਰੱਖਦੇ ਹਾਂ। ਆਪਣਾ ਪੈਂਟਰੀ ਯੂਨਿਟ ਵੀ ਲੱਗ ਗਿਆ ਔਰ ਆਪਣਾ ਵੱਡਾ ਫਰਿੱਜ ਲੱਗ ਗਿਆ ਤਿੰਨ ਫੁੱਟ ਵਾਲਾ। ਫਰਿੱਜ ਦੇ ਉੱਪਰ ਹੈ ਜਿਹੜਾ ਸਟੋਰੇਜ ਆਪਣਾ ਉਹ ਬਣ ਗਿਆ। ਔਰ ਇਸ ਤੋਂ ਅਗਲੀ ਸਾਈਡ ਦੇ ਉੱਤੇ ਗੱਲ ਕਰੀਏ ਤਾਂ ਮਾਈਕ੍ਰੋਵੇਵ ਵੀ ਆਪਣਾ ਅੰਦਰ ਵਾਲੀ ਸਾਈਡ ਦੇ ਉੱਤੇ ਹਿਡਨ ਹੋ ਗਿਆ। ਇਸ ਦੇ ਵਿੱਚ ਆਪਾਂ ਕੋਈ ਵੀ ਸਮਾਨ ਰੱਖ ਸਕਦੇ ਹਾਂ। ਔਰ ਚਿਮਣੀ ਦੀ ਡਿਜ਼ਾਈਨਿੰਗ ਵੀ ਹੋ ਗਈ ਇੱਕ ਕਿਸਮ ਦੀ, ਮਤਲਬ ਸਾਈਡਾਂ ਦੇ ਉੱਤੇ ਆਪਣੇ ਕੱਚ ਵਾਲੇ ਪੱਲੇ ਬਣਾ ਕੇ ਆਪਾਂ ਚਿਮਣੀ ਦੀ ਡਿਜ਼ਾਈਨਿੰਗ ਕਰਤੀ, ਪਾਈਪ ਵੀ ਕਵਰ ਹੋ ਗਿਆ। ਤਾਂ ਹਾਂਜੀ, ਸਾਡੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਆਪਾਂ ਹੋਰ ਬਹੁਤ ਹੀ ਸੋਹਣੀ ਜਿਹੀ ਵੀਡੀਓ ਦੇ ਨਾਲ ਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਹੋਰ ਨਵੀਆਂ-ਨਵੀਆਂ ਚੀਜ਼ਾਂ। ਠੀਕ ਹੈ ਜੀ, thank you so much.